ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PunjabKhabar24। ਜਿਵੇਂ ਕਿ ਤੁਹਾਨੂੰ ਅੱਜ ਪਤਾ ਹੈ ਕਿ ਲੁਧਿਆਣਾ ਦੇ ਜੋ ਪੱਛਮੀ ਵਿਧਾਨ ਸਭਾ ਹਲਕੇ ਦੇ ਜੋ ਐਮਐਲਏ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਬੱਸੀ, ਜੋ ਕਿ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ। ਅੱਜ ਅਸੀਂ ਸ਼ਮਸ਼ਾਨ ਘਾਟ ਵਿੱਚ ਪਹੁੰਚੇ ਹਾਂ, ਦੋਸਤੋ ਮੁਤਾਬਕ ਹੀ ਲੈ ਕੇ ਆਇਆ ਤੇ ਲੁਧਿਆਣੇ ਦੀਆਂ ਤੇ ਪੰਜਾਬ ਭਰ ਤੋਂ ਵੱਖ-ਵੱਖ ਰਾਜਨੀਤਿਕ, ਸਿਆਸੀ ਤੇ ਧਾਰਮਿਕ ਜੋ ਆਗੂ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹੁਣ ਸਾਡੇ ਕੋਲ ਵਾਤਾਵਰਨ ਪ੍ਰੇਮੀ ਤੇ ਸੰਤ ਰਣਜੀਤ ਸਿੰਘ ਸੀਚੇਵਾਲ ਵੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਜੋ ਘਾਟਾ ਪਿਆ ਹੈ ਕਿ ਜੋ ਵਿਧਾਨ ਸਭਾ ਹਲਕਾ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਜੋ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ, ਤੁਸੀਂ ਵੀ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਪਹੁੰਚੇ ਹੋ ਤੇ ਇਸ ਦੁੱਖ ਦੇ ਪ੍ਰਗਟਾਵੇ ਨੂੰ ਕਹਿੰਦੇ ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਹੀ ਆ ਕਿ ਜੋ ਪਾਤਸ਼ਾਹ ਨੇ ਬਾਣੀ ਵਿੱਚ ਦੱਸਿਆ, ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ, ਕਹੁ ਨਾਨਕ ਥਿਰ ਨਾ ਰਹੇ, ਜਿਉ ਬਾਲੂ ਕੀ ਪੇਤ। ਜਿਸ ਤਰ੍ਹਾਂ ਕੱਚੀ ਕੰਧ ਆ ਉਹ ਸਥਿਰ ਨਹੀਂ, ਉਹਨੇ ਡਿੱਗਣਾ ਹੀ ਡਿੱਗਣਾ। ਇਸੇ ਤਰ੍ਹਾਂ ਵੀ ਜਿਹੜਾ ਜੰਮਿਆ ਉਹਨੇ ਜਾਣਾ। ਪਰ ਜਦੋਂ ਇਹੋ ਜਿਹੇ ਇੱਕ ਵਿਧਾਇਕ ਦਾ ਜਿਹੜਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਐਮਐਲਏ ਦਾ ਚਲੇ ਜਾਣਾ, ਇੱਕ ਬਹੁਤ ਵੱਡਾ ਲੰਬੇ ਸਮੇਂ ਤੋਂ ਉਹ ਇਸ ਖੇਤਰ ਦੇ ਵਿੱਚ ਜੁੜੇ ਹੋਏ ਸੀ। ਸੋ ਸਾਨੂੰ ਤਾਂ ਦੋ ਤਿੰਨ ਵਾਰੀ ਉਹ ਮਿਲੇ ਆ ਤੇ ਕੱਲ੍ਹ ਸਾਡੇ ਕੋਲ ਘੱਟੋ ਘੱਟ ਡੇਢ ਘੰਟਾ ਉੱਥੇ ਬੈਠ ਕੇ ਆਏ ਆ। ਗੱਲਾਂ ਵੀ ਕੀਤੀਆਂ ਕਿ ਅਸੀਂ ਬੁੱਢੇ ਦਰਿਆ ਬਾਰੇ ਚਿੰਤਤ ਆ ਵੀ ਇਹ ਛੇਤੀ ਤੋਂ ਛੇਤੀ ਹੋਵੇ। ਹੁਣ ਸਾਨੂੰ ਆਸ ਬੱਝ ਗਈ ਹੈ ਕਿ ਬਾਬਾ ਜੀ ਬੁੱਢਾ ਦਰਿਆ ਹੁਣ ਸਾਫ਼ ਹੋ ਜਾਊਗਾ। ਸਪੀਕਰ ਸਾਹਿਬ ਦੇ ਨਾਲ ਉੱਥੇ ਗੱਲਾਂ ਕਰਦੇ ਰਹੇ, ਉਹ ਬੜੇ ਖੁਸ਼ ਸੀ ਕਿ ਇਹੋ ਜਿਹਾ ਨਹੀਂ ਪਤਾ ਕਿ ਲਾਸਟ ਜਿਹੜੀ ਹੈਗੀ ਆ ਉਹਨਾਂ ਦੀ ਗੱਲਬਾਤ। ਉਹ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਤੇ ਵਧੀਆ ਜਿਹੜਾ ਲੀਡਰ ਆ, ਉਹ ਪੱਛਮੀ ਹਲਕੇ ਤੋਂ ਖੁਸ਼ ਗਿਆ। ਇੱਥੇ ਸਭ ਕੁਝ ਚੱਲਦਾ ਰਹਿਣਾ, ਪਰ ਹਰ ਇੱਕ ਦੀ ਆਪਣੀ ਥਾਂ ਹੁੰਦੀ ਹੈ ਕਿ ਉਹਨਾਂ ਨੇ ਜੋ ਥਾਂ ਬਣਾਈ ਹੈ ਬਹੁਤ ਵਧੀਆ, ਉਹਨਾਂ ਨੇ ਆਪਣੇ ਐਜ਼ ਏ ਐਮਐਲਏ ਆਪਣੀ ਡਿਊਟੀ ਵਧੀਆ ਨਿਭਾ ਰਹੇ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਜਦੋਂ ਸਮਾਂ ਆ ਗਿਆ ਕਹਿਣਾ ਸਭ ਨੇ, ਸਭ ਕੁਝ ਸਭ ਨੇ ਵੰਜਣਾ, ਸਭ ਨੂੰ ਕਲਾਉਣਾ।
ਜੀ।
ਰਹਿਣਾ ਇੱਥੇ ਕਿਸੇ ਨੇ।
ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂ, ਹੁਣ ਇਸ ਵਾਸਤੇ ਉਹਨਾਂ ਦੇ ਸੰਸਕਾਰ ਤੇ ਆਏ। ਇੱਕ ਕਿਉਂਕਿ ਜਦੋਂ ਦੁਨੀਆ ਤੋਂ ਕੋਈ ਚਲੇ ਜਾਂਦਾ, ਜਿਸ ਪਰਿਵਾਰ ਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਦੇ ਉੱਤੇ ਇੱਕਦਮ ਇਹੋ ਜਿਹੀ ਘਟਨਾ ਦਾ ਸੁਣਨਾ ਦਾ ਹੋ ਜਾਣਾ, ਉਹਨੂੰ ਬਰਦਾਸ਼ਤ ਕਰਨ ਵਾਸਤੇ ਸਮਾਂ ਲੱਗਦਾ। ਅਰਦਾਸ ਕਰਦੇ ਵਾਹਿਗੁਰੂ ਭਗਵਾਨ ਨੂੰ ਖਾਣਾ ਬਣਾਉਂਦੇ।